ਇਹ ਲੰਬੇ ਸਮੇਂ ਤੋਂ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਵੱਲੋਂ ਡਰਾਸੋਈ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੇ ਖਿਲਾਫ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਨੇ ਕਿਸਾਨ ਆਗੂ ਦਾ ਕਹਿਣਾ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਦੇ ਵੱਲੋਂ ਬਿਆਸ ਦਰਿਆ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਹੈ ਅਤੇ ਬਿਆਸ ਦਰਿਆ ਦਾ ਪਾਣੀ ਗਰੀਬ ਲੋਕਾਂ ਦੀ ਜ਼ਮੀਨ ਦੇ ਵੱਲ ਨੂੰ ਵਹਾ ਦਿੱਤਾ ਗਿਆ ਹੈ ਜਿਸ ਦੇ ਖਿਲਾਫ ਲਗਾਤਾਰ ਵਕ ਵਕ ਥਾਮਾ ਤੇ ਧਰਨੇ ਪ੍ਰਦਰਸ਼ਨ ਵੀ ਕਰ ਚੁੱਕੇ ਨੇ ਮਾਣਯੋਗ ਕੋਰਟ ਵੱਲੋਂ ਉਹਨਾਂ ਨੂੰ ਸਟੇ ਵੀ ਮਿਲ ਚੁੱਕਿਆ ਹੈ ਪਰ ਇਸ ਦੇ ਬਾਵਜੂਦ ਵੀ ਬਿਆਸ ਦਰਿਆ ਤੇ ਨਜਾਇਜ਼ ਮਾਈਨਿੰਗ ਹੋ ਰਹੀ ਹੈ ਜਿਸ ਨੂੰ ਹੈ ਕਿ ਅੱਜ ਇੱਕ ਵਾਰ ਫੇਰ ਤੋਂ ਕਿਸਾਨ ਗੋਬਲਦੇਵ ਸਿੰਘ सिरसा ਨੇ ਦਾਸਵਾਮੀ ਡੇਰਾ ਮੁਖੀ ਦੇ ਖਿਲਾਫ ਅੰਮ੍ਰਿਤਸਰ ਡੀਸੀ ਨੂੰ ਮੰਗ ਪੱਤਰ ਦਿੱਤਾ ਅਸੀਂ ਜੀ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਡੇਰਾ ਰਾਧਾ ਸਵਾਮੀ ਮੁਖੀ ਗੁਰਿੰਦਰ ਸਿੰਘ ਢਿੱਲੋਂ ਜ਼ਮੀਨ ਮਾਫੀਆ ਦਾ ਬਹੁਤ ਵੱਡਾ ਸਰਗਣਾ ਔਰ ਉਹਦੀ ਪਿੱਠ ਦੇ ਪਿੱਛੇ ਪੰਜਾਬ ਸਰਕਾਰ ਕੇਂਦਰ ਸਰਕਾਰ ਤੇ ਸਾਰੀਆਂ ਸਰਕਾਰਾਂ ਤੇ ਜਿੰਨੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਚਾਹੇ ਡਰੇਨੇਜ ਉਹ ਭਾਗ ਹੈ ਮੈਨੂ ਭਾਗ ਹੈ ਸਾਰੇ ਦੇ ਸਾਰੇ ਹੀ ਮੈਂ ਕਵਾਂਗਾ ਉਹਦੇ ਤਲੇ ਛੱਟ ਨੇ ਕਿਉਂਕਿ ਡੇਰਾ ਰਾਧਾ ਸਵਾਮੀ ਨੇ ਦਰਿਆ ਦੇ ਕੁਦਰਤੀ ਵਹਾਅ ਬਿਆਸ ਨੂੰ ਬਦਲ ਦਿੱਤਾ ਹੈ ਔਰ ਹਜ਼ਾਰਾਂ ਏਕੜ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕਰ ਗਿਆ ਨਜਾਇਜ਼ ਬੰਨ ਬਣਾ ਕੇ ਹੁਣ ਅੱਜ ਮੌਕੇ ਦੇ ਉੱਤੇ ਵੀ ਉਹ ਦਰਿਆ ਦੇ ਸੱਜੇ ਪਾਸੇ ਪੱਥਰ ਤੇ ਮਿੱਟੀ ਪਾ ਕੇ ਤੇ ਦਰਿਆ ਦਾ ਜਿਹੜਾ ਵਹਾਅ ਆ ਉਹ ਦੂਸਰੇ ਪਾਸੇ ਨੂੰ ਕਰ ਰਿਹਾ ਇਹਦੇ ਸਬੰਧ ਵਿੱਚ ਅਸੀਂ ਮਾਨਯੋਗ ਹਾਈ ਕੋਰਟ ਚ ਪਹੁੰਚੇ ਤੇ ਹਾਈ ਕੋਰਟ ਨੇ ਆ ਆਰਡਰ ਕੀਤੇ ਨੇ 35 2024 ਨੂੰ ਔਰ ਇਹਦੇ ਵਿੱਚ ਡੇਰਾ ਰਾਧਾ ਸਵਾਮੀ ਨੂੰ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਸਾਰਿਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਵੀ ਕਿਸੇ ਵੀ ਕਿਸਮ ਦੀ ਦਰਿਆ ਦੇ ਨਾਲ ਛੇੜਛਾੜ ਨਹੀਂ ਹੋਣੀ ਚਾਹੀਦੀ ਪਰ ਉਹ ਇਨਾ ਹੰਕਾਰਿਆ ਹੋਇਆ ਬੰਦਾ ਹੈ ਇੱਕ ਬੰਨੇ ਤੇ ਉਹ ਧਾਰਮਿਕ ਮੁਖੀ ਖੋਦਾ ਹੈ ਪਰ ਦੂਸਰੇ ਪਾਸੇ ਨਾ ਹਾਈ ਕੋਰਟ ਦੀ ਪ੍ਰਵਾਹ ਤੇ ਨਾ ਇਹਨਾਂ ਗਰੀਬ ਲੋਕਾਂ ਦੀ ਜਿਨ੍ਹਾਂ ਦੀਆਂ ਜ਼ਮੀਨਾਂ ਬਰਬਾਦ ਕਰ ਰਿਆ ਇਹਨਾਂ ਦੀ ਕੋਈ ਪ੍ਰਵਾਹ ਨਹੀਂ ਤੇ ਹਾਈ ਕੋਰਟ ਦੇ ਹੁਕਮਾਂ ਦੀ ਹੁਕਮ ਅਧੂਰੀ ਕਰਕੇ ਉਹ ਅੱਜ ਵੀ ਦਰਿਆ ਬਿਆਸ ਦੇ ਵਿੱਚ ਜਿਹੜਾ ਉਹ ਆਪਣਾ ਕੰਮ ਚੱਲ ਰਿਹਾ ਉੱਥੇ ਸੈਂਕੜੇ ਟਿੱਪਰ ਹਜ਼ਾਰਾਂ ਆਦਮੀ ਕੰਮ ਕਰ ਰਹੇ ਨੇ ਅਸੀਂ ਅੱਜ ਆ ਜਿਹੜਾ ਮੰਗ ਪੱਤਰ ਦੇਣ ਵਾਸਤੇ ਤੀਜੀ ਚੌਥੀ ਵਾਰ ਆ ਗਿਆਂ 30 ਤਰੀਕ ਤੋਂ ਲੈ ਕੇ 31 ਤਰੀਕ ਤੋਂ ਲੈ ਕੇ ਕਿਉਂਕਿ ਉਹਨੇ ਇੱਕ ਦਿਨ ਵੀ ਕੰਮ ਨਹੀਂ ਰੋਕਿਆ ਇਦੋਂ ਪਹਿਲਾਂ ਵੀ ਅਸੀਂ ਏਡੀਸੀ ਨੂੰ ਵੀ ਮਿਲ ਕੇ ਏਡੀਸੀ ਨੇ ਜਿਹੜੀ ਸੀ ਉਹ ਮਾਰਕ ਕੀਤੀ ਐ ਐਸਸੀ ਦੇ ਬਾਬਾ ਬਕਾਲਾ ਨੂੰ ਕੋਈ ਕਾਰਵਾਈ ਨਹੀਂ ਇਸੇ ਤਰ੍ਹਾਂ ਡਰੇਨੇਜ ਭਾਗ ਦੇ ਐਸਸੀ ਨੂੰ ਮਿਲੇ ਆ ਉਹਨਾਂ ਵੱਲੋਂ ਵੀ ਕੋਈ ਕਾਰਵਾਈ ਨਹੀਂ ਤੇ ਉਲਟੇ ਇਹਨੇ ਬੇਸ਼ਰਮ ਅਫਸਰ ਨੇ ਐਸਸੀ ਜਿਹੜਾ ਉਹ ਕਹਿੰਦਾ ਜੀ ਉਥੇ ਐਕਸ਼ਨ ਗਿਆ ਹੈ ਤੇ ਐਕਸ਼ਨ ਕਹਿੰਦਾ ਕੋਈ ਕੰਮ ਨਹੀਂ ਚੱਲ ਰਿਹਾ ਤੇ ਮੈਂ ਕਿਹਾ ਚੱਲ ਮੈਂ ਤੈਨੂੰ ਵਿਖਾਉਣਾ ਅੱਜ ਵੀ ਅਸੀਂ ਉਹਨਾਂ ਵੀਡੀਓ ਵੀ ਲੈ ਕੇ ਆਏ ਆ ਫੋਟੋਆਂ ਹੀ ਲੈ ਕੇ ਆ ਅੱਜ ਵੀ ਉਥੇ ਕੰਮ ਚੱਲ ਰਿਹਾ ਹੈ ਤੇ ਅੱਜ ਅਸੀਂ ਆ ਜਿਹੜਾ ਮੰਗ ਪੱਤਰ ਆ ਇਹ ਡਿਪਟੀ ਕਮਿਸ਼ਨਰ ਅਮਰਸਰ ਨੂੰ ਦੇ ਕੇ ਮੰਗ ਕਰ ਰਹੇ ਹਾਂ ਕਿ ਹਾਈ ਕੋਰਟ ਦੇ ਹੁਕਮਾਂ ਦੀ ਅਣਗਹਿਲੀ ਕਰਨ ਦੇ ਸਬੰਧ ਵਿੱਚ ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਏ ਔਰ ਜਿਹੜਾ ਇਹਨਾਂ ਲੋਕਾਂ ਨੂੰ ਇਨਸਾਫ ਜਿਹੜਾ ਉਹ ਦਵਾਜਾ ਇਹ ਮੰਗ ਪੱਤਰ ਦੇਣ ਵਾਸਤੇ ਆਇਆ ਹੈ। ਲੱਗਦਾ ਹੈ ਕਿ ਜਿਵੇਂ ਇੱਕ ਬਰਸਤ ਦਾ ਮੌਸਮ ਆ ਰਿਹਾ ਹੈ ਇਹਦਾ ਨਾ ਖਤਰਾ ਹੋਰ ਜਦਾ ਵੱਧ ਜਾਏਗਾ। ਤੁਸੀਂ ਦੇਖੋ ਕਿ ਇਹ ਤਾਂ ਸੀ ਮੈਂ ਕਰੀਬ 2010 ਤੋਂ ਲੈ ਕੇ ਲਗਾਤਾਰ ਇਸ ਚੀਜ਼ ਨੂੰ ਇਸ ਕੇਸ ਨੂੰ ਲੈ ਕੇ ਚੱਲ ਰਿਹਾ। ਪਰ ਉਹਦੇ ਸਿਰ ਤੇ ਕੋਈ ਕੰਦੀ ਜੂ ਨਹੀਂ ਸਰਕਦੀ ਕਿਉਂਕਿ ਉਹਨੂੰ ਜਿਹੜੀ ਆ ਸਪੋਰਟ ਹੈ ਜਿਹਨਾਂ ਡੀਸੀ ਕਪੂਰਥਲਾ ਕੋ ਜਾਓ ਉਹ ਕਹਿੰਦਾ ਜੀ ਡੀਸੀ ਅੰਮ੍ਰਿਤਸਰ ਦਾ ਕੰਮ ਹੈ ਡੀਸੀ ਅੰਮ੍ਰਿਤਸਰ ਕੋਲ ਆਓ ਉਹ ਕਹਿੰਦੇ ਜੀ ਕਪੂਰਥਲੇ ਦਾ ਕੰਮ ਹੈ ਤੇ ਕੋਈ ਵੀ ਗੱਲ ਨਹੀਂ ਨਾ ਡਰੇਨੇਜ ਪਾਗਣਾ ਕੋਈ ਵੀ ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦੇਣਾ ਭਾਈ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਰਾਤੀ ਵੀ ਮੈਂ ਜਦੋਂ ਮਿਲ ਕੇ ਉੱਥੋਂ ਆਇਆ ਕੱਲ ਮੈਨੂੰ ਪਤਾ ਲੱਗਿਆ ਤੇ ਮੈਨੂੰ ਮੱਖਣ ਸਿੰਘ ਉਹਨਾਂ ਨੇ ਬੁਲਾਇਆ ਤੇ ਮੈਂ ਝਿਲਵਾ ਤੋਂ ਮਿਲ ਕੇ ਇਹਨਾਂ ਨੂੰ ਆ ਰਿਹਾ ਸਾਂ ਰਾਤ ਹਨੇਰਾ ਸੀ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਨੇ ਜਿਨ੍ਹਾਂ ਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ ਆ ਵੀ ਤੂੰ ਚੁੱਪ ਕਰਕੇ ਬੈਠ ਜਾ ਤੇ ਨਹੀਂ ਤੇ ਫਿਰ ਤੇਰਾ ਹਸ਼ਰ ਵੇਖੀ ਕੀ ਹੁੰਦਾ ਸੋ ਪਹਿਲਾਂ ਵੀ ਬੜੀਆਂ ਮੈਨੂੰ ਹੁਣ ਤੱਕ ਧਮਕੀਆਂ ਮਿਲ ਚੁੱਕੀਆਂ ਨੇ ਹੁਣ ਵੀ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਹੈ ਕਿ ਮੈਂ ਧਮਕੀਆਂ ਤੋਂ ਡਰਨ ਵਾਲਾ ਨਹੀਂ ਔਰ ਇਸ ਡੇਰਾ ਮੁਖੀ ਨੂੰ ਜੜੀਆਂ ਉਹ ਨੱਕ 'ਚ ਨੱਥ ਪਵਾਵਾਂਗਾ ਇਹ ਪ੍ਰਸ਼ਾਸਨ ਅਧਿਕਾਰੀ ਨੇ ਇਹਨਾਂ ਨੂੰ ਵੇਖਾਂਗਾ ਵੀ ਕੀ ਕਰਦੇ ਆ ਨਹੀਂ ਤੇ ਮੈਨੂੰ ਕੋਈ ਵੀ ਐਕਸ਼ਨ ਕਰਨਾ ਪਵੇ ਮੈਂ ਉਹ ਕਰਨ ਤੋਂ ਪਿੱਛੇ ਨਹੀਂ ਹਟਾਂਗਾ ਲੋਕਤੰਤਰ ਤਰੀਕੇ ਦੇ ਨਾਲ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਹਨਾਂ ਅਫਸਰਾਂ ਦੇ ਨੱਕ 'ਚ ਦਮ ਕਰਕੇ ਡੇਰਾ ਰਾਜਾ ਸਵਾਮੀ ਨੂੰ ਜੜੀਆਂ ਨੱਥ ਪਾਵਾਂਗੇ ਔਰ ਜਿਹੜਾ ਦਰਿਆ ਦਾ ਕੁਦਰਤੀ ਵਹਾਅ ਅੰਤਰਰਾਸ਼ਟਰੀ ਕਾਨੂੰਨ ਦੀਆਂ ਧੱਜੀਆਂ ਢਾਕੇ ਜਿਹੜਾ ਦਰਿਆ ਬਿਆਸ ਦਾ ਇਹ ਵਹਾਅ ਬਦਲ ਕੇ ਹਜ਼ਾਰੇ ਏਕੜ ਜ਼ਮੀਨ ਜੜੀਆਂ ਉਹ ਕਬਜ਼ੇ 'ਚ ਕਰ ਗਿਆ ਆ ਮਕਰ ਸਿੰਘ ਨੇ ਇਹਨਾਂ ਦੀ ਜ਼ਮੀਨ ਉਹਦੇ ਅੰਦਰ ਅ ਡੇਰੇ ਦੇ ਤੇ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਇਸੇ ਤਰ੍ਹਾਂ ਇਧਰ ਗਿਆ ਇਹਦੇ ਵਿੱਚ ਜੇਰੇ ਦੇ ਅੰਦਰ ਜ਼ਮੀਨ ਹੈ ਇਹਨਾਂ ਲੋਕਾਂ ਨੂੰ ਡੇਰੇ ਦੇ ਅੰਦਰ ਆਪਣੀ ਮਾਲਕੀ ਜ਼ਮੀਨ ਦੇ ਵਿੱਚ ਜਾਣ ਦਾ ਹੱਕ ਨਹੀਂ ਤੇ ਉਹਨੇ ਚਾਰ ਦਿਵਾਰੀ ਵੜੀ ਹੋਈ ਆ ਤੇ ਕੋਈ ਅਫਸਰ ਤੇ ਕੋਈ ਸਰਕਾਰ ਉਹ ਸਾਡੀ ਗੱਲ ਨਹੀਂ ਸੁਣਦੀ ਜਿਸ ਕਰਕੇ ਅਸੀਂ ਹਾਈ ਕੋਰਟ ਤੱਕ ਪਹੁੰਚੇ ਆ ਔਰ ਹਾਈ ਕੋਰਟ ਨੇ ਅਗਲੀ ਜਿਹੜੀ ਤਰੀਕ ਹੈ ਉਹ 5 ਜਨਵਰੀ 2024 ਨੂੰ ਦਿੱਤੀ ਹੈ ਇਹਨਾਂ ਸਾਰਿਆਂ ਤੋਂ ਜਵਾਬ ਤਾਲਵੀ ਕੀਤੀ ਹੈ ਵੇਖਾਂਗੇ ਵੀ ਹੁਣ 5000 ਤੱਕ ਇਹ ਕੀ ਕਾਰਵਾਈ ਕਰਦੇ ਆ ਨਹੀਂ ਤੇ ਕੋਈ ਇਸ ਤੋਂ ਅੱਗੇ ਕੋਈ ਸਖਤ ਐਕਸ਼ਨ ਵੀ ਸਾਨੂੰ ਜੇ ਪੁੱਟਣਾ ਪਿਆ ਉਹ ਵੀ ਅਸੀਂ ਲੋਕਤੰਤਰ ਚੀਕ ਕੇ ਨਾ ਕਾ ਕਾਕਾ ਜੀ ਤੁਸੀਂ ਠੀਕ ਕਹਿ ਰਹੇ ਹੋ ਕਿ ਜਿਸ ਤਰ੍ਹਾਂ ਇਹ ਜਿਹੜੇ ਡੇਰੇ ਨੇ ਇਹਨਾਂ ਨੂੰ ਉਤਸ਼ਾਹਤ ਕਿਉਂ ਕਰਦਾ ਮਿਸਾਲ ਦੇ ਤੌਰ ਤੇ ਤੁਸੀਂ ਜਿਹੜਾ ਗੁਰਮੀਤ RAM ਰਹੀਮ ਹੈ ਉਹਨੂੰ ਅਦਾਲਤ ਨੇ ਸਜ਼ਾ ਦਿੱਤੀਆਂ ਨੇ ਪਰ ਰਾਜਨੀਤਿਕ ਲੋਕ ਇਹਨੇ ਢੀਠ ਬੇਸ਼ਰਮ ਲੋਕ ਨੇ ਜਿਤਨਾ ਕਿ ਹਰਿਆਣਾ ਸਰਕਾਰ ਉਹਨੂੰ ਵਾਰ-ਵਾਰ ਜੇਲ੍ਹ ਦੇ ਵਿੱਚੋਂ ਉਹਨੂੰ ਜੜੀਆਂ ਪ੍ਰੋਲ ਦੇ ਕੇ ਤੇ ਬਾਹਰ ਲਿਆਉਂਦੀ ਆ ਉਹ ਆ ਕੇ ਘੁੰਮਦਾ ਦੇਖੋ ਇੱਕ ਬੰਨੇ ਧੇਰਾਂ ਦੀ ਜਿਹੜੀ ਗੱਲ ਤੁਸੀਂ ਕੀਤੀ ਆ ਵੀ ਢੇਰ ਤੇ ਉੱਥੇ ਜਾਂਦੇ ਨੇ ਇਹ ਬਿਲਕੁਲ ਠੀਕ ਹੈ ਕਿ ਇਸ ਡੇਰੇ ਰਾਧਾ ਸਵਾਮੀ ਤੇ ਜਿਹੜਾ ਕੇਜਰੀਵਾਲ ਵੀ ਇੱਥੇ ਆਉਂਦਾ ਇੱਥੇ ਮੋਦੀ ਵੀ ਆਉਂਦਾ ਇੱਥੇ ਆਰਐਸਐਸ ਦਾ ਮੁਖੀ ਵੀ ਆਉਂਦਾ ਹੈ ਇੱਥੇ ਕਾਂਗਰਸੀ ਵੀ ਆਉਂਦੇ ਆ ਇੱਥੇ ਰਾਜਵੜੀ ਅੰਗਰੇਜ਼ ਜਿੰਨੇ ਵੀ ਲੋਕ ਨੇ ਇਹ ਸਾਰੇ ਦੇ ਸਾਰੇ ਉੱਥੇ ਜਾਂਦੇ ਨੇ ਪਰ ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਨਾ ਹੈ ਕਿ ਕਾਨੂੰਨ ਕਾਨੂੰਨ ਹੈ ਅਸੀਂ ਕਾਨੂੰਨੀ ਲੜਾਈ ਕਾਨੂੰਨ ਦੇ ਦਾਇਰੇ ਚ ਰਹਿ ਗਈ ਔਰ ਤੱਥਾਂ ਦੇ ਆਧਾਰ ਤੇ ਲੜ ਰਹੇ ਆ ਜਰ ਕਰਕੇ ਸਾਨੂੰ ਪੂਰਨ ਭਰੋਸਾ ਹੈ ਕਿ ਅਸੀਂ ਇੱਕ ਦਿਨ ਕਾਮਯਾਬ ਹੋਵਾਂਗੇ ਜਿਸ ਤਰ੍ਹਾਂ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਆ ਜਿਹੜੇ ਹਾਈ ਕੋਰਟ ਦੇ ਆਰਡਰ ਨੇ ਇਹ ਆਰਡਰ ਇਹ ਐਵੇਂ ਨਹੀਂ ਹੋ ਗਏ ਇਹ 2010 ਤੋਂ ਲੈ ਕੇ 15 ਸਾਲ ਦੀ ਸਾਡੀ ਮਿਹਨਤ ਹੈ ਇਹ 15 ਸਾਲ ਦੀ ਮਿਹਨਤ ਜਿਹੜੀ ਆ ਉਹ ਰੰਗ ਲਿਆਈ ਆ ਜਿਹੜਾ ਕਿ ਇਹ ਤਿੰਨਾਂ ਵਰਕਿਆਂ ਦਾ ਹਾਈ ਕੋਰਟ ਨੇ ਆਰਡਰ ਕੀਤਾ ਔਰ ਇਹਨਾਂ ਦੇ ਕੰਮ ਤੇ ਰੋਕ ਲਾਈ ਆ ਔਰ 5000 ਨੂੰ ਜਿੱਦ ਤੱਕ ਇਹਨਾਂ ਨੇ ਜਵਾਬ ਦੇਣਾ ਉਦੋਂ ਪਹਿਲਾਂ ਅਸੀਂ ਵੀ ਆ ਜਿਹੜੇ ਸਬੂਤ ਨੇ ਸਾਰੇ ਇਹ ਤੁਹਾਡੀਆਂ ਮੀਡੀਆ ਦੇ ਰਹੀਂ ਜਿਹੜੇ ਇਹ ਪੇਸ਼ ਕਰਕੇ ਤੇ ਇਹ ਤੁਹਾਡੀਆਂ ਜਿਹੜੀਆਂ ਵੀਡੀਓ ਨੇ ਇਹ ਅਸੀਂ ਆਪਣੇ ਵਕੀਲ ਦੇ ਰਹੀਂ ਅਦਾਲਤ ਵਿੱਚ ਦਾਂਗੇ ਔਰ ਉਸ ਤੋਂ ਬਾਅਦ ਮੈਂ ਪਹਿਲਾਂ ਉੱਥੇ ਮੌਕੇ ਤੇ ਜਾ ਕੇ ਵੀ ਵੀਡੀਓ ਜਿਹੜੀ ਕੱਲ ਅਸੀਂ ਵੀਡੀਓ ਬਣਾ ਕੇ ਲੈਂਦੀ ਆ ਉਹ ਵੀ ਤੁਹਾਨੂੰ ਅਸੀਂ ਦੇ ਦਿੰਦੇ ਆ ਉਹ ਵੀ ਤੁਸੀਂ ਵੇਖ ਲੈਣੀ ਤੇ ਫਿਰ ਇਸ ਤੋਂ ਪਹਿਲਾਂ 511 ਤੋਂ 24 ਤੋਂ ਪਹਿਲਾਂ ਪਹਿਲਾਂ ਅਸੀਂ ਇੱਕ ਵਾਰਾ ਪ੍ਰਸ਼ਾਸਨ ਨੂੰ ਜਿਹੜੇ ਪ੍ਰਸ਼ਾਸਨ ਅਧਿਕਾਰੀ ਕੋ ਜ਼ਿੰਮੇਵਾਰ ਅਫਸਰ ਨੂੰ ਉੱਥੇ ਮੌਕੇ ਤੇ ਲਾ ਕੇ ਇਹਨਾਂ ਦੀਆਂ ਅੱਖਾਂ ਤੇ ਜਿਹੜੀ ਚਰਬੀ ਆਈ ਹੈ ਚਾਹੇ ਉਹ ਡੀਸੀ ਨੇ ਚਾਹ ਮੈਹਨਤ ਅਧਿਕਾਰੀ ਨੇ ਚਾਹ ਸੈਕਟਰੀ ਨੇ ਇਹਨਾਂ ਦੀਆਂ ਅੱਖਾਂ ਤੇ ਜਿਹੜੀ ਚਰਬੀ ਆ ਉਹ ਜ਼ਰੂਰ ਲਾਵਾਂਗਾ ਉੱਥੇ ਲ ਜਾ ਕੇ ਇਹਨਾਂ ਨੂੰ ਜਿਹੜਾ ਉਹ ਵਖਾਵਾਗਾ